ਮੈਡੀਆ ਵਾਲੇ ਵੀਰਾਂ ਨੂੰ ਬੇਨਤੀ ਕਰਦਾ ਪਹੁੰਚੋ ਤੁਸੀਂ ਮੇਰੀ ਖਬਰ ਇਸ ਕਰਕੇ ਨਹੀਂ ਚਲਾਉਂਦੇ ਏਜੰਟਾਂ ਦੇ ਖਿਲਾਫ ਕਿਉਂਕਿ ਤੁਹਾਨੂੰ ਪਤਾ ਹੈ ਕਿ ਤੁਸੀਂ ਇਹਨਾਂ ਨੂੰ ਤਾਂ ਪ੍ਰੋਮੋਸ਼ਨ ਲਾ ਕੇ ਇਹਨਾਂ ਨੂੰ ਪੈਸੇ ਲੈ ਕੇ ਇਹਨਾਂ ਦਾ ਪ੍ਰੋਮੋਸ਼ਨ ਕਰਦੇ ਹੋ ਵੀ ਇਹਨਾਂ ਨੇ ਦਫ਼ਤਰ ਬੰਦ ਕਰਾਂਗੇ ਤੇ ਥੋੜੇ ਪੈਸੇ ਤਬਾਵਾ ਕੇ ਜਿਨ੍ਹਾਂ ਨੇ ਠੱਗੀਆਂ ਮਾਰੀਆਂ ਉਹ ਇਹਦੇ ਕਾਪਲੇ ਕਰਨਾ ਦਫ਼ਤਰ ਸੀ ਬੰਦ ਕਰਾਵਾਂਗੇ ਅਸੀਂ ਦੇਖਦੇ ਹਾਂ ਅਸੀਂ ਕੱਲ ਨੂੰ 34 ਸੈਕਟਰ ਦੇ ਰੇਟ ਥਾਣੇ ਦੇ ਵਿੱਚ ਅਪਲੀਕੇਸ਼ਨਾਂ ਦੇਵਾਂਗੇ ਜਿ세 ਵੀ ਤਾਰਾਂ ਦਾ ਜਿਹੜਾ ਵੀ ਕੋਈ ਵੀ ਨੌਜਵਾਨ ਨੂੰ ਕਿਸੇ ਨੇ 5 ਰੁਪਏ ਵੀ ਦਿੱਤੇ ਜਾਂ ਕੋਈ ਵੀ ਕਹੇ ਮਰਾ ਤੇਲ ਮੱਛਗਾ ਜੀ ਗੱਡੇ ਚ ਇਹ ਮੱਛ ਗਿਆ ਜੀ ਕਿਸੇ ਪ੍ਰਕਾਰ ਦੇ ਕੋਈ ਤੁਸੀਂ 5 ਰੁਪਏ ਵੀ ਦਿੱਤੇ ਤਾਂ ਤੁਸੀਂ ਉਹਦੇ ਜ਼ਿੰਮੇਵਾਰ ਆਪ ਹੋਗੇ ਤੇ ਬਾਅਦ ਚ ਮੈਨੂੰ ਕਿਹਦਾ ਪਤਾ ਲੱਗਿਆ ਮੈਂ ਉਹਦੀ ਧੌੜੀ ਲਾਹੂੰਗਾ ਨੌਜਵਾਨ ਇਹ ਜੰਤ ਨਹੀਂ ਕੁੱਟਿਆ ਇਹ ਇਰਮੀਨੀਆਂ 사우ਦੀ ਅਰਬ ਇਰਮੀਨੀਆਂ ਦੇ ਵਿੱਚ ਕੁੜੀ ਫਸੀ ਹੋਈ ਆ ਏ ਮਹਾਲੀ ਕੋਰਟ ਦੇ ਵਿੱਚ ਪੈ ਗਈ ਇੱਥੇ ਇੱਕ ਲੰਡੂ ਜੇ ਏਜੰਟ ਨੇ ਮੇਰੇ ਤੇ ਪਰਚਾ ਵੀ ਕਰਾਇਆ ਹੋਇਆ ਮਹਾਲੀ ਦੇ ਵਿੱਚ ਉਹਦੀ ਮੈਂ ਤਰੀਕ ਹੈ ਤਰੀਕ ਪੁੱਗਣ ਤੋਂ ਬਾਅਦ ਮੈਂ ਸਾਰੇ ਭੜਾਵਾਂ ਨੂੰ 34 ਸੈਕਟਰ ਚੰਡੀਗੜ੍ਹ ਦੇ ਵਿੱਚ ਮਿਲਣਾ ਉੱਥੇ ਮੈਂ ਬੇਨਤੀ ਕਰਦਾ ਵੀ ਜਿੰਨੇ ਵੀ ਪੱਤਰਕਾਰ ਸਾਥੀ ਨੇਗੇ ਮੈਂ ਮੀਡੀਆ ਵਾਲੇ ਵੀਰਾਂ ਨੂੰ ਬੇਨਤੀ ਕਰਦਾ ਪਹੁੰਚੋ ਤੁਸੀਂ ਮੇਰੀ ਖਬਰ ਇਸ ਕਰਕੇ ਨਹੀਂ ਚਲਾਉਂਦੇ ਏਜੰਟਾਂ ਦੇ ਖਿਲਾਫ ਕਿਉਂਕਿ ਤੁਹਾਨੂੰ ਪਤਾ ਕਿ ਤੁਸੀਂ ਇਹਨਾਂ ਤੋਂ ਪ੍ਰੋਮੋਸ਼ਨ ਲੈ ਕੇ ਇਹਨਾਂ ਤੋਂ ਪੈਸੇ ਲੈ ਕੇ ਇਹਨਾਂ ਦਾ ਪ੍ਰੋਮੋਸ਼ਨ ਕਰਦੇ ਹੋ ਪ੍ਰੋਮੋਸ਼ਨ ਜੀ ਸਦਕੇ ਕਰੋ ਮੈਂ ਤੁਹਾਨੂੰ ਕਹਿੰਦਾ ਵੀ ਪ੍ਰੋਮੋਸ਼ਨ ਨਾ ਕਰੋ ਇਹਨਾਂ ਤੋਂ ਲਓ ਪੈਸਾ ਏਜੰਟਾਂ ਤੋਂ ਤੁਹਾਡਾ ਵੀ ਇਦਾਰੇ ਨੇਗੇ ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹਣਾ ਮੇਰੀ ਵੀ ਗੱਲ ਬਰਾਬਰ ਰੱਖੋ ਇਹ ਗੱਲ ਪੰਜਾਬ ਨੂੰ ਬਚਾਉਣ ਦੀ ਹੈ ਨੌਜਵਾਨ ਨੂੰ ਬਚਾਉਣ ਦੀ ਹੈ ਇਸ ਕਰਕੇ ਮੈਂ ਬੇਨਤੀ ਕਰਦਾ ਵੀ ਜਿੰਨੇ ਵੀ ਪੀੜਤ ਲੋਕ ਨੇ ਪਹਿਲਾਂ ਚੰਡੀਗੜ੍ਹ ਪਹੁੰਚੋ 34 ਸੈਕਟਰ ਇਸ ਤੋਂ ਬਾਅਦ ਮੈਂ ਇੱਕ ਆਪਣਾ ਨੰਬਰ ਦੱਸਦਾ ਉਹ ਨੰਬਰ ਤੇ ਸਾਡਾ ਸੰਪਰਕ ਕਰ ਸਕਦੇ ਹੋ ਇਸ ਤੋਂ ਬਾਅਦ ਤੁਸੀਂ ਮਹਾਲੀ ਪਹੁੰਚ ਸਕਦੇ ਹੋ ਗੁਰਦੁਆਰਾ ਅੰਮ੍ਰਿਤਸਰ ਦੇ ਵਿੱਚ ਇਸ ਕਰਕੇ ਨੰਬਰ ਲਿਖ ਲਓ 63 63504 74 97 97474 97474 ਇਸ ਨੰਬਰ ਤੇ ਤੁਸੀਂ ਸੰਪਰਕ ਸਟਨਾ ਕਰ ਸਕਦੇ ਹਾਂ ਤੇ ਅਗਲੀ ਗੱਲ ਇਹ ਧਿਆਨ ਨਾਲ ਸੁਣ ਲਿਓ ਕਿ ਜਿਹੜਾ ਕਿ ਅੱਜ ਤੇ ਕੱਲ ਦੇ ਵਿੱਚ ਦੋ ਦਿਨਾਂ ਦੇ ਵਿੱਚ ਸਾਡੇ ਨੌਜਵਾਨ ਉੱਤੇ ਪਹੁੰਚੇ ਸੀਗੇ ਉਹਨਾਂ ਨੌਜਵਾਨਾਂ ਨੂੰ ਪ੍ਰਸ਼ਾਸਨ ਨੇ ਇੱਕੋ ਹੀ ਗੱਲ ਕਹੀ ਆ ਇੱਕੋ ਹੀ ਗੱਲ ਕਿਹੜੀ ਕਹੀ ਆ ਕਿ ਤੁਸੀਂ ਸਾਨੂੰ ਐਪਲੀਕੇਸ਼ਨਾਂ ਦਿਓ ਖਾਸ ਕਰਕੇ ਚੰਡੀਗੜ੍ਹ 34 ਸੈਕਟਰ ਦੇ ਪ੍ਰਸ਼ਾਸਨ ਨੇ ਇਹ ਗੱਲ ਕਹੀ ਆ ਮਹਾਲੀ ਦੇ ਵਿੱਚ ਅਸੀਂ ਬਹੁਤ ਵਾਰੀ ਅੰਦੋਲਨ ਕਰੇ ਨੇ ਉਹ ਕਹਿੰਦੇ ਅਸੀਂ ਨੇ ਉਹ ਕਹਿੰਦੇ ਅਸੀਂ ਵੀ ਇਹਨਾਂ ਨੇ ਦਫ਼ਤਰ ਬੰਦ ਕਰਾਂਗੇ ਤੇ ਤੁਹਾਡੇ ਪੈਸੇ ਤਬਾਵਾਵਾਂਗੇ ਜਿਹਨਾਂ ਨੇ ਠੱਗੀਆਂ ਮਾਰੀਆਂ ਉਹਨਾਂ ਦੇ ਕਾਪਲੇ ਕਰਦੋਂ ਨਾ ਦਫ਼ਤਰ ਅਸੀਂ ਬੰਦ ਕਰਾਵਾਂਗੇ ਅਸੀਂ ਦੇਖਦੇ ਆਂ ਅਸੀਂ ਕੱਲ ਨੂੰ 34 ਸੈਕਟਰ ਦੇ ਜਿਹੜੇ ਥਾਣੇ ਦੇ ਵਿੱਚ ਐਪਲੀਕੇਸ਼ਨਾਂ ਦੇਵਾਂਗੇ ਦੇਖਦੇ ਹਾਂ ਅਸੀਂ ਕਿੰਨੇ ਤੁਸੀਂ ਕਦੋਂ ਇਹਨਾਂ ਦਾ ਦਫ਼ਤਰ ਬੰਦ ਕਰਦੇ ਹੋ ਅਸੀਂ ਸਮਾਂ ਦੇਵਾਂਗੇ ਸਮਾਂ ਇੱਕ ਲਿਮਟ ਰੱਖਾਂਗੇ ਦਫ਼ਤਰ ਬੰਦ ਕਰਨੀ ਤੇ ਪੈਸੇ ਦਿਵਾਉਣ ਦੀ ਕੱਲ ਨੂੰ ਤੁਹਾਨੂੰ ਅਸੀਂ ਐਪਲੀਕੇਸ਼ਨਾਂ ਵੀ ਦੇਵਾਂਗੇ ਇਹਨਾਂ ਦੇ ਸਾਰੇ ਜਿਹੜੇ ਉੱਥੋਂ ਜਿਨ੍ਹਾਂ ਦੇ ਪੈਸੇ ਵਾਪਸ ਕਰਵਾ ਸਕਦਾ ਕਰਵਾਵਾਂਗੇ ਤੇ ਨਹੀਂ ਨਾ ਦਫ਼ਤਰ ਬੰਦ ਕਰਾਵਾਂਗੇ ਇਸ ਕਰਕੇ ਤੁਸੀਂ ਸਾਰੇ ਜਾਣੇ ਜਿਹੜੇ ਪੀੜਤ ਲੋਕੋਂ ਤੁਸੀਂ 34 ਸੈਕਟਰ ਦੇ ਵਿੱਚ ਪਹੁੰਚਣਾ ਤੇ ਇਸ ਤੋਂ ਬਾਅਦ ਅਸੀਂ ਗੁਰਦੁਆਰਾ ਅੰਮ੍ਰਿਤਸਰ ਮਿਲਾਂਗੇ ਇਹ ਸਾਰੇ ਭਰਾਵਾਂ ਨੂੰ ਬੇਨਤੀ ਆ ਸਮਾਂ ਟਾਈਮ ਨੋਟ ਕਰ ਲਿਓ ਤੇ ਕੱਲ ਨੂੰ ਉੱਥੇ ਪਹੁੰਚੋ ਇਹ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਦੀ ਜ਼ਰੂਰ ਲੋੜ ਹੈ ਇੱਕ ਸੁਨਵਾ ਹੋਰ ਜਿਹੜੀ ਕਿ ਸਾਰੇ ਪੰਜਾਬ ਦੇ ਲੋਕਾਂ ਨਾਲ ਮੇਨ ਗੱਲ ਕਰਨੀ ਹੈ ਮੈਂ ਆਪਣੇ ਦਿਲ ਦੀ ਮੈਂ ਕਾਫੀ ਸਾਰੇ ਨੌਜਵਾਨਾਂ ਨੂੰ ਡਿਊਟੀਆਂ ਲਾ ਦਿੰਨਾ ਹੁੰਦਾ ਵੀ ਆ ਤੁਸੀਂ ਇੱਥੇ ਜਾ ਕੇ ਕੰਮ ਕਰਾ ਕੇ ਉੱਥੇ ਕੰਮ ਕਰਾ ਕੇ ਕੰਮ ਕਰਾ ਕੇ ਆਓ ਇਹ ਤੁਸੀਂ ਇੱਕ ਚੀਜ਼ ਦਾ ਖਿਆਲ ਰੱਖਿਓ ਕਿਸੇ ਵੀ ਤਰ੍ਹਾਂ ਦਾ ਜਿਹੜਾ ਵੀ ਕੋਈ ਵੀ ਨੌਜਵਾਨ ਨੂੰ ਕਿਸੇ ਨੇ 5 ਰੁਪਏ ਵੀ ਦਿੱਤੇ ਜਾਂ ਕੋਈ ਵੀ ਕਹੇ ਮਰਾ ਤੇਲ ਮੱਚ ਗਿਆ ਜੀ ਗੱਡੇ ਚ ਇਹ ਮੱਚ ਗਿਆ ਜੀ ਕਿਸੇ ਪ੍ਰਕਾਰ ਦੇ ਕੋਈ ਤੁਸੀਂ 5 ਰੁਪਏ ਵੀ ਦਿੱਤੇ ਤਾਂ ਤੁਸੀਂ ਉਹਦੇ ਜ਼ਿੰਮੇਵਾਰ ਆਪ ਹੋਵੋਗੇ ਤੇ ਬਾਅਦ ਚ ਮੈਨੂੰ ਕਿਹਦਾ ਪਤਾ ਲੱਗਿਆ ਮੈਂ ਉਹਦੀ ਧੌੜੀ ਲਾਹੂੰਗਾ ਇਹ ਜਿਹੜੀ ਲੜਾਈ ਆ ਇਹ ਲੜਾਈ ਨੇ ਮੈਂ ਇੱਥੇ ਤੇ ਸਿਰਫ ਇਸ ਕਰਕੇ ਪਹੁੰਚਿਆ ਕੋਈ ਵੀ ਏਜੰਟ ਚੈਲੰਜ ਕਰਦੇ ਕਰੋੜਾਂ ਰੁਪਏ ਦਾ ਘਾਪਲਾ ਕਰੋੜਾਂ ਰੁਪਏ ਨਾਲ ਠੱਗੇ ਨੇ ਕਿ ਵੱਡੇ ਵੱਡੇ ਲੋਕਾਂ ਨੂੰ ਨੇ ਪੈਸੇ ਦੇ ਕੇ ਚੁੱਪ ਕਰਾ ਲਿਆ ਵੱਡੇ ਵੱਡੇ ਲੋਕਾਂ ਨੂੰ ਸਿਰਫ ਔਰ ਸਿਰਫ ਮੈਨੂੰ ਚੁੱਪ ਇਸ ਕਰਕੇ ਨਹੀਂ ਕਰਾ ਸਕੇ ਕਿ ਮੈਂ ਡਰਿਆ ਨਹੀਂ ਝੁਕਿਆ ਨਹੀਂ ਇਸ ਕਰਕੇ ਕੱਲ ਨੂੰ ਨਾ ਉਹ ਪਰਦਾ ਫਾਸ਼ ਕਰੂੰਗਾ ਕਿਸੇ ਨੂੰ ਵੀ ਬੰਦੇ ਨੂੰ ਮੇਰੇ ਬੰਦੇ ਨੂੰ ਤੁਤੋ ਕੋਈ 5 ਰੁਪਏ ਮੰਗਦਾ ਮੈਨੂੰ ਆ ਕੇ ਦੱਸਿਓ ਕਿਸੇ ਤੇ ਕਿਸੇ ਪ੍ਰਕਾਰ ਦੀ ਕੋਈ ਕਿਸੇ ਪ੍ਰਕਾਰ ਦਾ ਕੋਈ ਕਿਸੇ ਬੰਦੇ ਨੂੰ ਬਰਦਾਸ਼ਤ ਨਹੀਂ ਕਰਾਂਗੇ ਇਸ ਕਰਕੇ ਇਹ ਚੀਜ਼ ਦਾ ਮੇਰੇ ਦਾ ਖਾਸ ਕਰਕੇ ਗੱਲ ਦਾ ਧਿਆਨ ਰੱਖਿਓ ਜਿੰਨੇ ਵੀ ਪੀੜਤ ਲੋਕੋਂ ਕੱਲ ਨੂੰ ਪਹੁੰਚੋ ਤੇ ਵੀਡੀਓ ਨੂੰ ਸਾਂਝਾ ਜ਼ਰੂਰ ਕਰ ਦਿਓ ਜਰਾ ਬੰਦੇ ਹੀ ਬੜੇ ਘੱਟ ਜੁੜੇ ਹੋਏ ਨੇਗੇ ਇਸ ਪੇਜ ਦੀ ਰੀਚ ਬੜੀ ਟਾਣ ਹੈ ਇਹ ਵੀਡੀਓ ਨੂੰ ਸਾਂਝਾ ਕਰ ਦਿਓ ਤਾਂ ਕਿ ਜਿਹੜਾ ਏਜੰਟ ਮਾਫੀਆ ਪੰਜਾਬ ਦੀ ਨੌਜਵਾਨੀ ਨੂੰ ਪ੍ਰਵਾਸ ਤੋਂ ਰੋਕ ਸਕੀਏ ਪੰਜਾਬ ਦੀ ਨੌਜਵਾਨਾਂ ਨੂੰ ਇੱਧਰ ਕੰਮਾਂ ਤੇ ਲਾ ਸਕੀਏ ਇੱਧਰ ਆਪਣੇ ਪੰਜਾਬ ਨੂੰ ਸਰਜੀਤ ਕਰ ਸਕੀਏ ਅੱਜ ਦਿਨ ਤੁਹਾਨੂੰ ਮੈਂ ਇੱਕ ਵੀਡੀਓ ਦਿਖਾਉਣਾ ਇੱਕ ਮਿੰਟ ਅਮੜੇ ਲਾਈਟ ਲਾਈਨ ਤੁਹਾਨੂੰ ਮੈਂ ਇੱਕ ਵੀਡੀਓ ਦਿਖਾਉਣਾ ਅਮੜੇ ਲਾਈਟ ਲਾਈਨ ਤੁਹਾਨੂੰ ਇੱਕ ਮੈਂ ਵੀਡੀਓ ਦਿਖਾਉਣਾ ਕਿ ਕਿਵੇਂ ਜਿਹੜੇ ਸਾਡੇ ਪੰਜਾਬ ਦੇ ਧੀਆਂ ਰੋ ਰਹੀਆਂ ਨੇ ਗੀਆਂ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣਾ ਤੁਸੀਂ ਵੀਡੀਓ ਜ਼ਰੂਰ ਦੇਖਣਾ ਤੁਹਾਨੂੰ ਮੈਂ ਇੱਕ ਵੀਡੀਓ ਦਿਖਾਉਣਾ ਇੱਕ ਮਿੰਟ ਤੁਸੀਂ ਵੀਡੀਓ ਦੇਖੋ ਵੀ ਸਾਡੇ ਕੁੜੀਆਂ ਕਿਵੇਂ ਰੋ ਰਹੀਆਂ ਨੇਗੀਆਂ ਕਿੰਦਰ ਕੀ ਯਾਰ ਵੀਡੀਓ ਤੁਹਾਨੂੰ ਮੈਂ ਇੱਕ ਵੀਡੀਓ ਦਿਖਾਉਣਾ ਤੁਸੀਂ ਵੀਡੀਓ ਦੇਖੋ ਕਿੰਦਰ ਆ ਸੀ ਆ ਦੇਖੋ ਇੱਕ ਸਾਡੀਆਂ ਕੁੜੀਆਂ ਕਿਵੇਂ ਰੋ ਰਹੀਆਂ ਨੇ ਉਧਰ ਤੇ ਕਿਵੇਂ ਜਿਹੜਾ ਨੌਜਵਾਨ ਨੂੰ ਦੇਖੋ ਇਹਨਾਂ ਨੇ ਮਾਂ ਮੰਗਿਆ ਨਹੀਂ ਮੈਨੂੰ ਮੜੇ ਬਾਹਰ ਤੱਕ ਹੱਥ ਪਾਇਆ ਨਹੀਂ ਆ ਜਾਣਗੇ ਹੱਥ ਮੇਲੇ ਮਾਂ ਮਾਂ ਦੇ ਵਤ ਲੈ ਨੌਵਤ ਯਾਰ ਇਹ ਜੰਤ ਨਹੀਂ ਕੁੱਟਿਆ ਇਹ ਰਮਨੀਆ ਸਾਊਦੀ ਅਰਬ ਅਰਮੀਨੀਆ ਦੇ ਵਿੱਚ ਕੁੜੀ ਫਸੀ ਹੋਈ ਆ ਏ ਆ ਦੇਖ ਲਓ ਇਹ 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 ਨੋ ਨੋ ਮਾਨ ਇਹ ਹਾਲਾਤ ਨੇ ਸਾਡੇ ਬੱਚਿਆਂ ਦੇ ਇਹ ਹਾਲਾਤ ਨੇ ਸਾਡੇ ਨੌਜਵਾਨਾਂ ਦੇ ਇਸ ਕਰਕੇ ਜਿਹੜਾ ਮੈਂ ਬੀੜਾ ਚੁੱਕਿਆ ਹੋਇਆ ਕਿ ਕਿਸ ਪ੍ਰਕਾਰ ਆਪਾਂ ਇਹ ਬੱਚਿਆਂ ਨੂੰ ਇਹਨਾਂ ਨੂੰ ਇਨਸਾਫ ਦਿਵਾ ਸਕੀਏ ਇਹਨਾਂ ਦਾ ਆਪਾਂ ਕੁਝ ਨਾ ਕੁਝ ਕਰ ਸਕੀਏ ਇਹੀ ਮੇਰੀ ਬੇਨਤੀ ਆ ਕਿ ਕੱਲੂ ਇਸਾ ਮਾਫੀਆ ਦੀ ਜੜ ਪੱਟ ਕੇ ਸਿੱਟਦੀਏ ਇਹਨਾਂ ਏਜੰਟਾਂ ਤੋਂ ਕਿਵੇਂ ਸਾਡੇ ਜਵਾਕ ਭੋਲੇ ਪਾਲੇ ਇਸ ਤਰ੍ਹਾਂ ਕੀਤੇ ਹੋਇਆ ਥੱਲੇ ਕਿਵੇਂ ਤੇ ਇਸ ਕਰਕੇ ਮੇਰੀ ਬੇਨਤੀ ਆ ਵੀ ਆਪਾਂ ਜਿਸ ਤਰ੍ਹਾਂ ਇਹ ਸਾਡੇ ਨੌਜਵਾਨ ਨੇ ਇਹਨਾਂ ਬੱਚਿਆਂ ਨੂੰ ਆਪਾਂ ਇਹ ਸਮਾਫੀਆ ਤੋਂ ਮੁਕਤੀ ਦਿਵਾ ਸਕੀਏ ਇਸ ਸਮਾਫੀਆ ਦੇ ਖਿਲਾਫ ਡਟ ਕੇ ਲੜਾਈ ਲੜ ਸਕੀਏ ਇਹੀ ਮੇਰੀ ਬੇਨਤੀ ਹੈ ਐਨਕ ਮੇਰੀ ਬੇਨਤੀ ਹੈ ਕਿ ਸਾਰਿਆਂ ਨੇ ਇਸ ਜੀ ਦਾ ਸਾਥ ਦੇਣਾ ਤੇ ਇਹ ਬੱਚਿਆਂ ਨੂੰ ਇਹਨਾਂ ਮਾਫੀਆ ਤੋਂ ਆਜ਼ਾਦੀ ਦਿਵਾ ਸਕੀਏ ਕਿਵੇਂ ਠੱਗ ਕੇ ਕਿਵੇਂ ਲੁੱਟ ਕੇ ਸਾਡੀਆਂ ਧੀਆਂ ਨੂੰ ਸੁਣ ਮੈਂ ਇੱਕ ਹੋਰ ਵੀਡੀਓ ਦਿਖਾਉਣੀ ਆ ਅਮਰਤ ਛਕਿਆ ਹੋਇਆ ਕੁੜੀ ਦਾ ਅਮਰਤ ਛਕਿਆ ਹੋਇਆ ਜਿਵੇਂ ਇਧਰੋਂ ਲਜਾਂਟਾਂ ਨਾਲ ਲਾ ਕੇ ਦਵਾਈ ਦੇ ਵਿੱਚ ਕਿਵੇਂ ਉਹਦੇ ਕਰਕਕਾਰ ਲਾਏ ਤੇ ਕਿਵੇਂ ਉਹਨਾਂ ਨੂੰ ਬੇਜਾਨ ਕੀਤਾ ਜਾ ਰਿਹਾ ਉਹ ਕੁੜੀ ਨੂੰ ਮੈਂ ਐਸਾ ਡੰਡਾ ਝਟਾਇਆ ਨਾ ਏਜੰਟਾਂ ਦੇ ਖਿਲਾਫ ਉਹ ਉਹ ਕੁੜੀ ਨੂੰ ਹੁਣ ਟਿਕਟ ਦੇ ਕੇ ਵਾਪਸ ਭੇਜ ਰਹੇ ਨੇ ਕਿ ਇੱਥੇ ਕਹਿੰਦੇ ਨਾ ਲੂਡ 第三 ਦਿਨ ਚੌਥੇ ਦਿਨ ਚਾਵਲ ਜੋ ਕੇ ਇੰਟਰਵਿਊ ਕਰਦੇ ਨੇ ਕਿ ਅਸੀਂ ਕੁੜੀ ਨੂੰ ਉੱਥੋਂ ਕਢਾ ਲਏ ਸੀ ਐਸੀ ਪਤਾ ਨਹੀਂ ਮੈਂ ਕਿੰਨੇ ਕ ਨੌਜਵਾਨਾਂ ਨੂੰ ਗੁਰੂ ਸਾਹਿਬ ਦੀ ਕਿਰਪਾ ਨਾਲ ਆਰਬ ਕੰਟਰੀਆਂ ਤੋਂ ਲੈ ਆ ਕਢਾ ਕੇ ਇਨਾ ਜੱਟਾਂ ਦੇ ਡੰਡਾ ਚੜਾਉਣਾ ਪੈਂਦਾ ਬਾਹ ਦੇਣੀ ਪੈਂਦੀਆਂ ਨਾਲ ਤੇ ਜਮਾ ਆਣ ਜਦੋਂ ਬਾਹ ਚੜਾਉਣਿਆ ਫੇਰ ਇਹਨਾਂ ਜੰਟ ਮਾਫੀਆ ਬੱਚਿਆਂ ਨੂੰ ਵਾਪਸ ਭੇਜ ਦੇਣਗੇ ਇਸ ਕਰਕੇ ਤੇ ਇਹੀ ਬੇਨਤੀ ਆ ਭਰਾਵੋ ਤੁਸੀਂ ਬਹੁਤ ਸਾਥ ਦਿੱਤਾ ਮੇਰਾ ਤੇ ਕੱਲ ਨੂੰ ਜਿੰਨਾ ਕ ਮੈਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ ਕੱਲ ਨੂੰ ਸਾਰੇ ਜਣੇ ਤੁਸੀਂ ਮੈਨੂੰ ਮਹਾਲੀ ਤੇ ਚੰਡੀਗੜ੍ਹ 34 ਸੈਕਟਰ ਦੇ ਵਿੱਚ ਤੁਸੀਂ ਮਿਲ ਸਕਦੇ ਹੋ ਵੀਡੀਓ ਨੂੰ ਬਾਅਦ ਤੋਂ ਬਾਅਦ ਸਾਂਝਾ ਕਰ ਦਿਓ ਇਸ ਪੇਜ ਨੂੰ ਜਿਹੜਾ ਲੋਕਾਂ ਤੱਕ ਪਹੁੰਚਣਾ ਚਾਹੀਦਾ ਇਸ ਜਿਹੜਾ ਜਿੰਨੀ ਕ ਆਵਾਜ਼ ਲੋਕਾਂ ਤੱਕ ਪਹੁੰਚੂਗੀ ਇਹ ਜਿਹੜਾ ਪੇਜ ਆ ਨਾ ਇਹ ਸਰਕਾਰਾਂ ਸਰਕਾਰਾਂ ਨੇ ਪਹਿਲਾਂ ਸਾਰੇ ਬੰਦ ਕਰਤੇ ਇਹਨਾਂ ਨੂੰ ਇਹ ਜਿਹਿਆਂ ਇਹਨਾਂ ਤਾਂ ਇਹ ਜਿਹੜਾ ਉਹਨਾਂ ਠੱਗ ਮਾਫੀਆ ਦੇ ਨਾਲ ਲੜਲੇ ਹੋਏ ਨੇਗੇ ਤੇ ਅਗਲੀ ਜਿਹੜੀ ਮੇਰੀ ਬੇਨਤੀ ਹੈ ਇਹ ਆ ਕਿ ਜਿਹੜੀ ਸਰਕਾਰ ਦੂਜੇ ਤੀਜੇ ਦਿਨੇ ਗੱਲਾਂ ਕਰਦੀ ਆ ਅਸੀਂ ਨਸ਼ੇ ਦੇ ਤਸ਼ਕਰਾਂ ਨੂੰ ਫੜ ਲਿਆ ਜੀ ਅਸੀਂ ਚਿੱਟੇ ਵਾਲਾ ਨੂੰ ਫੜ ਲਿਆ ਜੀ ਅਸੀਂ ਉਹਨਾਂ ਦੇ ਘਰ ਟਾਤੇ ਜਿਹੜਾ ਇਹ ਗੱਲਾਂ ਕਹਿੰਦੇ ਘਰ ਟਾਤੇ ਮੈਂ ਕਹਿੰਦਾ ਨਸ਼ਿਆਂ ਨਾਲੋਂ ਵੱਡਾ ਮਾਫੀਆ ਏਜੰਟ ਮਾਫੀਆ ਮੈਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਵੀ ਇਸ ਏਜੰਟ ਮਾਫੀਆ ਦੇ ਵੀ ਘਰ ਟਾਹੇ ਜਾਣ ਜਿਨ੍ਹਾਂ ਨੇ ਸਾਡੇ ਨੌਜਵਾਨਾਂ ਨੂੰ ਠੱਗਿਆ ਕਰੋੜਾਂ ਰੁਪਏ ਖਾ ਗਏ ਏਜੰਟ ਇਹਨਾਂ ਏਜੰਟਾਂ ਦੇ ਵੀ ਘਰ ਸਾਰਿਆਂ ਦੇ ਟਾਹੇ ਜਾਣ ਘਰ ਟਾ ਕੇ ਤੇ ਪਤਾ ਲੱਗੇ ਵੀ ਜੇਕਰ ਤੁਸੀਂ ਇੱਕ 5-7 ਏਜੰਟਾਂ ਦੇ ਘਰ ਟਾ ਤੇ ਜਲੰਧਰ ਦੇ ਵਿੱਚ ਬਹੁਤ ਠੱਗ ਮਾਫੀਆ ਹੈ 5-7 ਏਜੰਟਾਂ ਦੇ ਘਰ ਟਾ ਤੇ ਤਾਂ ਬਹੁਤ ਵੱਡਾ ਫਾਇਦਾ ਹੋ ਸਕਦਾ ਤੇ ਨੌਜਵਾਨ ਸਾਡੇ ਬਚ ਸਕਦੇ ਨੇਗੇ ਇਹ ਮੇਰੀਆਂ ਬੇਨਤੀਆਂ ਲਗੀਆਂ ਤੇ 34 ਸੈਕਟਰ ਦੇ ਵਿੱਚ ਮੰਨ ਲਾਦਾ ਸੀ 11:00 ਵਜੇ ਮੇਰੀ 10:00 ਵਜੇ ਤਰੀਕ ਪੈ ਗਈ 10:00 ਤੋਂ ਸੀ 11:30 ਵਜੇ ਮੈਂ 34 ਸੈਕਟਰ ਦੇ ਵਿੱਚ ਥਾਣੇ ਦੇ ਵਿੱਚ ਮੂਰ ਉੱਥੇ ਪਹੁੰਚ ਕੇ ਉੱਥੇ ਐਪਲੀਕੇਸ਼ਨਾਂ ਤੋਂ ਬਾਅਦ ਜਿਹੜਾ ਇਹਨਾਂ ਨੂੰ ਫੋਨ ਵੀ ਕਰਾਂਗੇ ਵੀ ਦੇਖਾਂਗੇ ਕਿਹੜੀ ਸਿੱਧੀ ਉਂਗਲ ਘਿਓ ਨਿਕਲਦਾ ਨਿਵਰ ਪੁੱਠੀ ਉਂਗਲਾਂ ਵੀ ਜਿਹੜਾ ਘਿਓ ਕੱਢਾਂਗੇ ਤੇ ਇੰਨੇ ਕੁ ਮੇਰੀਆਂ ਬੇਨਤੀਆਂ ਲਗੀਆਂ ਮੇਰੀਆਂ ਬੇਨਤੀਆਂ ਪ੍ਰਵਾਨ ਕਰਿਓ ਤੇ ਇਸ ਤੋਂ ਬਾਅਦ ਮਹਾਲੀ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ ਇਸ ਕਰਕੇ ਇਹ ਲੰਮੇ ਸਮੇਂ ਤੋਂ ਇਹ ਗੁਰੂ ਸਾਹਿਬ ਦੀ ਕਿਰਪਾ ਤੇ ਤੁਹਾਡੇ ਲੋਕਾਂ ਨੇ ਪਿਆਰ ਸਹਿਤਕਾਰ ਸਦਕਾ ਅੱਜ ਤੱਕ ਇਹ ਲੜਾਈ ਲੜਦੇ ਆ 3 ਸਾਲ ਤੋਂ ਤਕਰੀਬਨ ਤਕਰੀਬਨ ਹੋ ਗਏ 3 ਸਾਲ ਦੇ ਤਕਰੀਬਨ ਹੋ ਗਏ ਇਸ ਮਾਫੀਆ ਦੇ ਨਾਲ ਮੱਥੇ ਲੱਗੇ ਨੂੰ ਤੇ ਅੱਜ ਤੱਕ ਕਰੋੜਾ ਰੁਪਿਆ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਨੌਜਵਾਨਾਂ ਦਾ ਵਾਪਸ ਦਿਵਾਇਆ ਤੇ ਇਹ ਪ੍ਰਮਾਤਮਾ ਸੱਚੇ ਪਾਤਸ਼ਾਹ ਜਸਤਰਾਏ ਹੋਰ ਸੇਵਾ ਲੰਦਾ ਰਹੇ ਤੇ ਸਾਰਿਆਂ ਨੇ ਨਿੱਕ ਹਾਜ਼ਰੀ ਪ੍ਰਵਾਨ ਕਰਨ ਜੀ ਵਾਹਿਗੁਰੂ ਜੀ ਕਾ ਖਾਲਸਾ